ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਅੱਜ ਜੀ ਸ਼ਾਮ ਦਾ ਟਾਈਮ ਸੀ ਜੀ 5 ਵਜੇ ਦਾ, ਤੇ ਮੈਂ ਲੱਗੀ ਸੀ ਜੀ ਇੱਥੇ ਤੋਰੀਆਂ ਦੀ ਸਬਜ਼ੀ ਹੈ ਜਿਹੜੀ ਕੱਟਣ, ਤੇ ਸਬਜ਼ੀ ਵਾਲੇ ਭਾਈ ਤੋਂ ਤੋਰੀਆਂ ਜਿਹੜੀਆਂ ਲਈਆਂ ਸੀ ਆਪਾਂ ਨੇ, ਤੇ ਬਹੁਤ ਹੀ ਵਧੀਆ ਤੋਰੀਆਂ ਸੀ, ਕੱਚੀਆਂ ਕੱਚੀਆਂ ਤੇ ਤਾਜ਼ੀਆਂ ਤੋਰੀਆਂ। ਤੇ ਮੈਂ ਤੋਰੀਆਂ ਲੱਗੀ ਸੀ ਜੀ ਕੱਟਣ, ਇੱਥੇ ਪੈ ਰਹੀ ਆ, ਤੇ ਇਹਨੂੰ ਇਹ ਸੀ ਕਿ ਮੈਂ ਆਲੂ ਕੱਟ ਰਹੀ ਹਾਂ, ਕਿਉਂਕਿ ਆਲੂ ਖਾ ਕੇ ਬਹੁਤ ਖੁਸ਼ ਹੁੰਦੀ ਆ। ਹੁਣ ਜਿੰਨਾ ਚਿਰ ਮੈਂ ਸਬਜ਼ੀ ਕੱਟ ਰਹੀ ਹਾਂ, ਉਨਾ ਚਿਰ ਇਹ ਮੇਰੇ ਕੋਲ ਹੀ ਰਵੇਗੀ ਵੀ ਮੈਨੂੰ ਵੀ ਪਾਏਗੀ ਆਲੂ। ਲਓ ਜੀ, ਇੱਥੇ ਆਪਾਂ ਕੱਟ ਲਈ ਸੀ ਤੋਰੀਆਂ ਬਰੀਕ ਬਰੀਕ, ਤੇ ਹੁਣ ਆਪਾਂ ਕੱਟ ਲਵਾਂਗੇ ਜੀ ਪਿਆਜ਼। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਵੇਖਿਓ ਜੀ। ਲਓ ਜੀ, ਆਪਾਂ ਸਬਜ਼ੀ ਕੱਟ ਲਈ ਸੀ ਤੇ ਇੱਥੇ ਆਪਾਂ ਕੜਾਹੀ ਗੈਸ ਤੇ ਰੱਖ ਲਈ ਤੇ ਸਰ੍ਹੋਂ ਦਾ ਤੇਲ ਪਾ ਲਿਆ ਏ ਤੜਕੇ ਦੇ ਹਿਸਾਬ ਨਾਲ, ਤੇ ਨਾਲ ਹੀ ਇੱਥੇ ਹਰੀਆਂ ਮਿਰਚਾਂ ਟੇਸਟ ਦੇ ਅਕੋਰਡਿੰਗ ਗ੍ਰਾਈਂਡ ਕਰ ਲਵਾਂਗੇ ਜੀ। ਜਦ ਤੱਕ ਆਪਣਾ ਸਰ੍ਹੋਂ ਦਾ ਤੇਲ ਹੈ ਜਿਹੜਾ ਚੰਗੀ ਤਰ੍ਹਾਂ ਕੜ ਜਾਵੇਗਾ, ਫਿਰ ਆਪਾਂ ਤੜਕਾ ਲਗਾਉਂਦੇ ਆ ਜੀ। ਲਓ ਜੀ, ਇੱਥੇ ਆਪਣਾ ਸਰ੍ਹੋਂ ਦਾ ਤੇਲ ਕੜ ਚੁੱਕਿਆ ਸੀ ਤੇ ਇੱਥੇ ਮੈਂ ਹੁਣ ਇੱਕ ਚਮਚਾ ਭਰ ਕੇ ਜਿਹੜਾ ਇਹ ਜੀਰੇ ਦਾ ਪਾਵਾਂਗੇ ਤੇ ਨਾਲ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ 'ਚ ਪਿਆਜ਼ ਪਾ ਲਾਂਗੇ। ਵਿੱਚ ਮੈਂ ਬਰੀਕ ਬਰੀਕ ਲਸਣ ਆ ਜਿਹੜਾ ਕੱਟ ਲਿਆ ਸੀ, ਤੇ ਟਮਾਟਰ ਅਸੀਂ ਘੱਟ ਹੀ ਯੂਜ਼ ਕਰਦੇ ਹੁੰਦੇ ਸਬਜ਼ੀ ਦੇ ਵਿੱਚ, ਕਦੇ ਕਦੇ ਪਾ ਲਈਦਾ ਟਮਾਟਰ, ਤੇ ਮੋਸਟਲੀ ਪਿਆਜ਼ ਤੇ ਲਸਣ ਦਾ ਹੀ ਤੜਕਾ ਲਗਾਉਂਦੇ ਹਾਂ। ਲਸਣ ਵੀ ਕਦੇ ਕਦੇ ਸਕਿੱਪ ਕਰ ਦਈਦਾ ਜੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਇਸ ਕਰਕੇ ਬਿਲਕੁਲ ਸਿੰਪਲ ਜਿਹੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ, ਕਿਉਂਕਿ ਗਰਮੀ ਕਰਕੇ ਕਈ ਵਾਰ ਇਹ ਹੁੰਦਾ ਵਾ ਪੇਟ ਖਰਾਬ ਹੋਣ ਦਾ ਡਰ ਰਹਿੰਦਾ ਜ਼ਿਆਦਾ ਮਸਾਲੇ ਵਗੈਰਾ ਨਾਲ, ਕਿਉਂਕਿ ਲਸਣ ਵੀ ਗਰਮ ਹੁੰਦਾ ਏ ਤੇ ਟਮਾਟਰ ਵੀ ਬਹੁਤ ਘੱਟ ਪਾਈਦਾ ਏ, ਕਿਉਂਕਿ ਬੱਚੇ ਆ ਜਿਹੜੇ ਪਸੰਦ ਨਹੀਂ ਕਰਦੇ ਟਮਾਟਰ ਪਾਉਣਾ, ਫਿਰ ਉਹਨਾਂ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਏ। ਲਓ ਜੀ, ਆਪਾਂ ਟੇਸਟ ਮੁਤਾਬਕ ਇੱਥੇ ਮਿਰਚਾਂ ਵੀ ਪਾ ਦਿੱਤੀਆਂ ਨੇ। ਹੁਣ ਚੰਗੀ ਤਰ੍ਹਾਂ ਨਾਲ ਇਹਨੂੰ ਤੜਕੇ ਨੂੰ ਭੁੰਨ ਲਵਾਂਗੇ। ਇੱਥੇ ਮੈਂ ਇੱਕ ਆਲੂ ਲੈ ਆਈ ਸੀ, ਕਿਉਂਕਿ ਫਿਰ ਕੱਲੀਆਂ ਤੋਰੀਆਂ ਮੈਂ ਬਣਾਈਆਂ ਨਹੀਂ, ਤੇ ਫਿਰ ਮੈਂ ਵਿੱਚ ਮੈਂ ਕਿਹਾ ਚਲੋ ਆਲੂ ਪਾ ਲੈਂਦੇ ਹਾਂ ਇੱਕ।
ਲਓ ਜੀ, ਇੱਥੇ ਆਪਾਂ ਆਲੂ ਕੱਟ ਲਿਆ ਏ। ਬਰੀਕ ਬਰੀਕ ਤੋਰੀਆਂ ਦੇ ਹਿਸਾਬ ਦੇ ਨਾਲ ਆਪਾਂ ਬਰੀਕ ਕੱਟ ਲਿਆ ਏ ਤੇ ਤੜਕੇ ਦੇ ਵਿੱਚ ਹੀ ਆਲੂ ਨੂੰ ਆਪਾਂ ਪਹਿਲਾਂ ਪਕਾ ਲਵਾਂਗੇ, ਕਿਉਂਕਿ ਫਿਰ ਆਲੂ ਕੱਚੇ ਰਹਿ ਜਾਂਦੇ ਆ ਬਾਅਦ ਵਿੱਚ, ਕਿਉਂਕਿ ਤੋਰੀਆਂ ਜਿਹੜੀਆਂ ਸੀ ਨਰਮ ਸੀ ਬਹੁਤ ਜ਼ਿਆਦਾ ਤੇ ਜਲਦੀ ਵੀ ਬਣ ਕੇ ਤਿਆਰ ਹੋ ਜਾਏਗੀ ਸਬਜ਼ੀ। ਤੇ ਆਪਾਂ ਪਹਿਲਾਂ ਤੜਕੇ ਦੇ ਵਿੱਚ 2-3 ਕੁ ਮਿੰਟ ਆ ਜਿਹੜੇ ਆਲੂ ਭੁੰਨ ਲੈਂਦੇ ਆ, ਫਿਰ ਉਸ ਤੋਂ ਬਾਅਦ ਆਪਾਂ ਤੋਰੀਆਂ ਪਾਵਾਂਗੇ। ਲਓ ਜੀ, ਇੱਥੇ ਆਲੂ ਵੀ ਆਪਣੇ ਪੱਕ ਚੁੱਕੇ ਸੀ ਤੇ ਨਾਲ ਹੀ ਜਿਹੜੇ ਪਿਆਜ਼ ਨੇ ਉਹ ਬਰਾਊਨ ਹੋ ਚੁੱਕੇ ਸੀ। ਤੇ ਹੁਣ ਇੱਥੇ ਆਪਾਂ ਪਾ ਦੇਵਾਂਗੇ ਜੀ ਤੋਰੀਆਂ ਤੇ ਚੰਗੀ ਤਰ੍ਹਾਂ ਨਾਲ ਪਾ ਕੇ ਮਿਕਸ ਕਰ ਦੇਵਾਂਗੇ ਜੀ ਤੋਰੀਆਂ ਨੂੰ। ਉਸ ਤੋਂ ਬਾਅਦ ਆਪਾਂ ਬਣਾਉਣੀ ਸੀ ਜੀ ਦਸਵੀਂ ਦਾ ਭੋਗ, ਕਿਉਂਕਿ ਅੱਜ ਦਸਵੀਂ ਸੀ ਤੇ ਸ਼ਾਮ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ ਤੇ 5:30 ਵੱਜ ਚੁੱਕੇ ਸੀ ਤੇ ਇਸ ਕਰਕੇ ਥੋੜ੍ਹਾ ਲੇਟ ਹੋ ਗਏ ਸੀ ਆਪਾਂ। ਪਰ ਚਲੋ ਕੋਈ ਨਾ, ਆਪਣੇ ਤਾਂ ਸ਼ਹੀਦ ਬਾਬਾ ਜੀ ਇੱਥੇ ਗੇਟਾਂ ਦੇ ਕੋਲੇ ਹੀ ਹੈ ਆਪਣੇ, ਜਲਦੀ ਆਪਾਂ ਜਾ ਕੇ ਮੱਥਾ ਟੇਕ ਆਵਾਂਗੇ। ਤੇ ਲਓ ਜੀ, ਇੱਥੇ ਆਪਾਂ ਪਾ ਦੇਵਾਂਗੇ ਜੀ ਨਮਕ ਤੇ ਹਲਦੀ, ਸਵਾਦ ਅਨੁਸਾਰ ਸਾਰੇ ਮਸਾਲੇ ਜਿਹੜੇ ਆਪਾਂ ਪਾ ਦੇਵਾਂਗੇ ਤੇ ਪਾ ਕੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਇਹਨੂੰ ਢੱਕ ਕੇ ਪਕਾ ਲਵਾਂਗੇ। ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਸਬਜ਼ੀ ਤੋਰੀਆਂ ਦੀ। ਅੱਜ ਮੰਮੀ ਹੋਣੀ ਗਏ ਹੋਏ ਸੀ ਫਿਰ ਰੱਖੜੀ ਬੰਨ੍ਹਣ ਮਾਮਾ ਜੀ ਉਹਨਾਂ ਦੇ, ਫਿਰ ਇਸ ਕਰਕੇ ਉਹ ਵੀ ਫਿਰ ਲੇਟ ਆਏ ਸੀ ਘਰ ਤੇ ਫਿਰ ਇਸ ਕਰਕੇ ਲੇਟ ਹੋ ਗਈ ਸੀ ਅੱਜ ਦਸਵੀਂ, ਨਹੀਂ ਤਾਂ 4 ਵਜੇ ਆਪਾਂ ਦਸਵੀਂ ਆ ਜਿਹੜੀ ਕਰ ਦਿੰਦੇ ਹੁੰਦੇ ਹਾਂ। ਫਿਰ ਇੱਦਾਂ ਹੁੰਦਾ ਵਾ ਵੀ ਚਲੋ ਮੰਮੀ ਨਾਲ ਚਲੇ ਜਾਂਦੇ ਆ ਮੱਥਾ ਟੇਕਣ। ਲਓ ਜੀ, ਇੱਥੇ ਆਪਾਂ ਸਬਜ਼ੀ ਨੂੰ ਜਿਹੜਾ ਢੱਕ ਦੇਵਾਂਗੇ ਤੇ ਢੱਕ ਕੇ ਪਕਾ ਲਵਾਂਗੇ ਬਿਲਕੁਲ ਘੱਟ ਗੈਸ ਦੇ ਉੱਤੇ। ਲਓ ਜੀ, ਇੱਥੇ ਮੈਂ ਸਬਜ਼ੀ ਹੈ ਜਿਹੜੀ ਦੂਸਰੇ ਗੈਸ 'ਤੇ ਰੱਖ ਦਿੱਤੀ ਸੀ ਤੇ ਇੱਕ ਸਾਈਡ ਫਿਰ ਮੈਂ ਪੈਨ ਦੇ ਵਿੱਚ ਭੋਗ ਬਣਾਉਣ ਲੱਗੀ ਸੀ ਤੇ ਮੈਂ ਕਿਹਾ ਚਲੋ ਨਾਲ ਦੀ ਨਾਲ ਦੋਨੇ ਕੰਮ ਹੋ ਜਾਣਗੇ। ਤੇ ਮੰਮੀ ਹੋਣੀ ਵੀ ਘਰੇ ਆ ਗਏ ਸੀ ਤੇ ਮੰਮੀ ਨੇ ਫਿਰ ਆ ਕੇ ਹੋਮ ਪਾਉਣ ਲਈ ਅੱਗ ਬਾਲੀ ਚੁੱਲ੍ਹੇ ਦੇ ਵਿੱਚ ਤੇ ਮੈਂ ਕਿਹਾ ਚਲੋ ਮੈਂ ਭੋਗ ਬਣਾ ਲੈਂਦੀ ਹਾਂ, ਤੁਸੀਂ ਅੱਗ ਮਚਾ ਦਿਓ ਉੱਧਰ ਚੁੱਲ੍ਹੇ ਦੇ ਵਿੱਚ ਤੇ ਫਿਰ ਹੋਮ ਪਾ ਆਵਾਂਗੇ, ਨਾਲੇ ਜਦ ਤੱਕ ਭੋਗ ਬਣ ਜਾਏਗਾ। ਲਓ ਜੀ, ਇੱਥੇ ਆਪਾਂ ਭੋਗ ਬਣਾਉਣ ਲੱਗ ਗਏ ਸੀ। ਭੋਗ ਆਪਾਂ ਥੋੜ੍ਹਾ ਹੀ ਬਣਾਉਣਾ ਸੀ, ਅੱਧੀ ਕੁ ਕੌਲੀ ਆਪਾਂ ਆਟੇ ਦੀ ਲਈ ਸੀ, ਕਿਉਂਕਿ ਹੁਣ ਸੰਧਾਰਿਆਂ ਦਾ ਟਾਈਮ ਚੱਲ ਰਿਹਾ ਤੇ ਘਰ ਦੇ ਵਿੱਚ ਮਿੱਠਾ ਆਮ ਹੀ ਹੁੰਦਾ ਏ, ਬਿਸਕੁਟ ਵਗੈਰਾ ਤੇ ਬਾਕੀ ਬਰਫੀ ਵਗੈਰਾ ਵੀ ਪਈ ਸੀ ਘਰ ਦੇ ਵਿੱਚ। ਤੇ ਕਿਉਂਕਿ ਮੇਰਾ ਬ੍ਰਦਰ ਵੀ ਕੱਲ੍ਹ ਆਇਆ ਸੀ, ਉਹ ਵੀ ਸੰਧਾਰਾ ਦੇ ਕੇ ਗਏ ਨੇ ਤੇ ਇਸ ਕਰਕੇ ਫਿਰ ਥੋੜ੍ਹਾ ਹੀ ਭੋਗ ਬਣਾਇਆ ਸੀ ਆਪਾਂ ਨੇ, ਜਿੰਨਾ ਕੁ ਆਪਾਂ ਮੱਥਾ ਟੇਕ ਆਈਏ ਤੇ ਬਾਕੀ ਘਰ ਦੇ ਵਿੱਚ ਸਾਰਿਆਂ ਨੂੰ ਭੋਗ ਵੰਡ ਸਕੀਏ, ਤੇ ਇਸ ਕਰਕੇ ਆਪਾਂ ਥੋੜ੍ਹਾ ਹੀ ਭੋਗ ਬਣਾਇਆ ਸੀ। ਲਓ ਜੀ, ਇੱਥੇ ਥੋੜ੍ਹਾ ਜਿਹਾ ਘੱਟ ਲੱਗਿਆ ਸੀ ਮੈਨੂੰ ਘਿਓ ਤੇ ਮੈਂ ਹੋਰ ਪਾ ਦਿੱਤਾ।
ਕਈ ਵਾਰ ਕੀ ਹੁੰਦਾ ਵੀ ਜਦੋਂ ਕਾਹਲੀ ਹੁੰਦੀ ਆ, ਫਿਰ ਪਤਾ ਨਹੀਂ ਲੱਗਦਾ ਵੀ ਜਲਦੀ ਜਲਦੀ ਦੇ ਵਿੱਚ ਕਿੰਨਾ ਕੁ ਘਿਓ ਪਾਈਏ। ਅਤੇ ਇੱਥੇ ਅੱਜ ਉੱਦਾਂ ਹੀ ਹੋ ਰਿਹਾ ਸੀ, ਕਿਉਂਕਿ ਲੇਟ ਹੋ ਗਏ ਸੀ ਕਾਫੀ ਜ਼ਿਆਦਾ ਦਸਵੀਂ ਤੋਂ। ਫਿਰ ਸ਼ਾਮ ਨੂੰ ਰੋਟੀ ਪਾਣੀ ਦਾ ਵੀ ਟਾਈਮ ਹੋ ਜਾਂਦਾ ਏ, ਕਿਉਂਕਿ ਰੋਟੀ ਵਗੈਰਾ ਜਲਦੀ ਖਾ ਲੈਂਦੇ ਆ। ਹੁਣ ਬਰਸਾਤ ਦਾ ਮੌਸਮ ਕਰਕੇ ਫਿਰ ਸ਼ਾਮ ਨੂੰ ਕੀੜੇ ਮਕੌੜੇ ਜਿਹੇ ਨਿਕਲੇ ਆਉਂਦੇ ਆ, ਇਸ ਕਰਕੇ ਫਿਰ ਆਪਾਂ ਜਲਦੀ ਹੀ ਰੋਟੀ ਬਣਾ ਲੈਂਦੇ ਹਾਂ ਸ਼ਾਮ ਨੂੰ। ਲਓ ਜੀ, ਇੱਥੇ ਆਟਾ ਆਪਾਂ ਭੁੰਨ ਲਿਆ ਸੀ। ਭੁੰਨ ਕੇ ਉਹਦੇ ਵਿੱਚ ਆਪਾਂ ਚੀਨੀ ਆ ਜਿਹੜੀ ਮਿਕਸ ਕਰਤੀ ਸੀ ਅਤੇ ਥੋੜ੍ਹੀ ਜਿਹੀ ਆਪਾਂ ਭੋਗ ਆ ਜਿਹੜਾ ਆਪਾਂ ਪੰਜੀਰੀ ਦਾ, ਮੈਂ ਪਹਿਲਾਂ ਵੀ ਵੀਡੀਓ ਸ਼ੇਅਰ ਕੀਤੀ ਹੋਈ ਆ, ਭੂਆ ਜੀ ਦਾ ਕੱਢ ਦੇਵਾਂਗੇ, ਕਿਉਂਕਿ ਭੂਆ ਜੀ ਦਾ ਮੱਥਾ ਟਿਕਦਾ ਸਾਡੇ ਪੰਜੀਰੀ ਦਾ। ਅਤੇ ਵਿੱਚੋਂ ਆਪਾਂ ਥੋੜ੍ਹੀ ਜਿਹੀ ਪੰਜੀਰੀ ਆ ਜਿਹੜੀ ਕੱਢ ਲਵਾਂਗੇ। ਅਤੇ ਉਸ ਤੋਂ ਬਾਅਦ ਮੈਂ ਇੱਥੇ ਪਾਣੀ ਗਰਮ ਕਰਕੇ ਰੱਖਿਆ ਹੋਇਆ ਸੀ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪ੍ਰਸ਼ਾਦ ਦੇ ਵਿੱਚ ਪਾ ਦੇਵਾਂਗੇ। ਲਓ ਜੀ, ਇੱਥੇ ਆਪਣਾ ਪ੍ਰਸਾਦ ਆ ਜਿਹੜਾ ਬਣ ਗਿਆ ਸੀ ਅਤੇ ਸਬਜ਼ੀ ਵੀ ਇੱਧਰ ਆਪਣੀ ਬਣੀ ਜਾ ਰਹੀ ਸੀ ਬਿਲਕੁਲ ਘੱਟ ਗੈਸ ਦੇ ਉੱਤੇ। ਅਤੇ 15-20 ਮਿੰਟ ਦੇ ਵਿੱਚ ਆਪਣੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਹੋ ਗਈ ਸੀ। ਬਹੁਤ ਹੀ ਟੇਸਟੀ ਬਣੀ ਸੀ ਸਬਜ਼ੀ ਅਤੇ ਘੱਟ ਮਸਾਲਿਆਂ ਦੇ ਨਾਲ। ਲਓ ਜੀ, ਇੱਥੇ ਆਪਣਾ ਪੈਨ ਨੇ ਜਿਹੜਾ ਇਹ ਘਿਓ ਛੱਡ ਦਿੱਤਾ ਏ, ਪ੍ਰਸਾਦ ਆਪਣਾ ਬਣ ਗਿਆ ਜੀ। ਅੱਜ ਕਈ ਕਹਿ ਰਹੇ ਸੀ ਵੀ ਕੱਲ੍ਹ ਨੂੰ ਆ ਦਸਵੀਂ, ਕਈ ਕਹਿ ਰਹੇ ਸੀ ਅੱਜ ਆ, ਅਤੇ ਆਪਾਂ ਅੱਜ ਹੀ ਫਿਰ ਦਸਵੀਂ ਆ ਜਿਹੜੀ ਕਰ ਦਿੱਤੀ ਸੀ। ਅਤੇ ਸਾਡੇ ਵੈਸੇ ਦੂਸਰੇ ਦਿਨ ਵੀ ਮੱਥਾ ਲੱਗ ਜਾਂਦਾ ਹੈ ਦਸਵੀਂ ਦਾ। ਕਈਆਂ ਦੇ ਪਿੰਡਾਂ ਦੇ ਵਿੱਚ ਤਾਂ ਦਸਵੀਂ ਦਾ ਮੱਥਾ ਟੇਕਿਆ ਹੋਊਗਾ ਅੱਜ, ਕਈ ਭੈਣ ਭਰਾ ਵੀ ਨਹੀਂ ਦਸਵੀਂ ਕਰਦੇ ਹੈਗੇ, ਨਹੀਂ ਟਿਕਦਾ, ਅਤੇ ਆਪਣੇ ਦਸਵੀਂ ਦਾ ਮੱਥਾ ਟਿਕਦਾ ਹੀ ਹੈ ਬਾਗ ਸਾਹਿਬ, ਗੁਰਦੁਆਰਾ ਬਾਗ ਸਾਹਿਬ, ਅਤੇ ਨਾਲ ਇੱਥੇ ਆਪਣੇ ਸ਼ਹੀਦਾਂ ਬਾਬਿਆਂ ਜੀ ਦੇ। ਲਓ ਜੀ, ਆਪਣਾ ਭੋਗ ਬਣ ਗਿਆ ਸੀ ਅਤੇ ਹੁਣ ਮੈਂ ਇੱਧਰ ਵੱਡੇ ਗੈਸ 'ਤੇ ਸਬਜ਼ੀ ਧਰ ਦੂੰਗੀ, ਘੱਟ ਗੈਸ ਕਰਕੇ। ਇੱਕ ਵਾਰ ਮੈਂ ਮੱਥਾ ਟੇਕਣ ਤੋਂ ਪਹਿਲਾਂ ਚੈੱਕ ਕਰਕੇ ਚਲੀ ਗਈ ਸੀ ਸਬਜ਼ੀ, ਅਤੇ ਥੋੜ੍ਹਾ ਜਿਹਾ ਹਲੇ ਇਹਨੂੰ ਹੋਰ ਸੇਕ ਲੱਗਣਾ ਸੀ। ਅਤੇ ਫਿਰ ਉਹਦੇ ਵਿੱਚ ਬਾਅਦ ਦੇ ਵਿੱਚ ਆ ਕੇ ਮੈਂ ਥੋੜ੍ਹੀ ਜਿਹੀ ਮਲਾਈ ਲਈ ਸੀ ਦੁੱਧ ਵਿੱਚ ਪਾ ਕੇ, ਉਹ ਵਿੱਚ ਆ ਕੇ ਮੈਂ ਪਾਉਂਗੀ ਇਹਦੇ। ਅਤੇ ਬਸ ਮੈਂ ਕੜਛੀ ਲਾ ਕੇ ਫਿਰ ਚਲੀ ਗਈ ਸੀ ਮੱਥਾ ਟੇਕਣ। ਲਓ ਜੀ, ਇੱਥੇ ਆਪਾਂ ਦਸਵੀਂ ਦਾ ਮੱਥਾ ਟੇਕ ਆਏ ਸੀ ਅਤੇ ਆਪਣੀ ਸਬਜ਼ੀ ਵੀ ਬਣ ਕੇ ਤਿਆਰ ਸੀ। ਅਤੇ ਹੁਣ ਮੈਂ ਇਹਦੇ ਵਿੱਚ ਮਲਾਈ ਜਿਹੜੀ ਉਹ ਪਾ ਦਾਂਗੀ। ਬਹੁਤ ਵਧੀਆ ਲੱਗਦੀ ਹੈ ਜੀ ਦੁੱਧ ਪਾਇਆ ਹੋਇਆ ਹੋਵੇ ਸਬਜ਼ੀ ਦੇ ਵਿੱਚ, ਅਤੇ ਜ਼ਿਆਦਾ ਸੁੱਕੀ ਸਬਜ਼ੀ ਵੀ ਨਹੀਂ ਵਧੀਆ ਲੱਗਦੀ, ਫਿਰ ਥੋੜ੍ਹੀ ਜਿਹੀ ਰਸਮੀ ਮਿਚਮੀ ਜਿਹੀ ਵੀ ਬਣ ਜਾਂਦੀ ਹੈ ਸਬਜ਼ੀ, ਫਿਰ ਉਹੀ ਖਾਣ ਨੂੰ ਟੇਸਟੀ ਲੱਗਦੀ ਆ।
ਤੇ ਲਓ ਜੀ, ਆਪਾਂ ਜ਼ਿਆਦਾ ਤਰੀ ਵਾਲੀ ਸਬਜ਼ੀ ਨਹੀਂ ਬਣਾਈ ਹੈਗੀ ਅੱਜ। ਥੋੜ੍ਹਾ ਜਿਹਾ ਦੁੱਧ ਪਾ ਕੇ ਤੇ ਵਿੱਚ ਮਲਾਈ ਪਾਈ ਹੋਈ ਸੀ ਤੇ ਇਹੀ ਆਪਾਂ ਮਿਕਸ ਕਰ ਦੇਣੀ ਆ। ਬਹੁਤ ਹੀ ਵਧੀਆ ਇਹਦੇ ਨਾਲ ਕਰੀਮੀ ਜਿਹਾ ਟੈਕਸਚਰ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਬਹੁਤ ਹੀ ਵਧੀਆ ਲੱਗਦੀ ਹੈ ਇਹਦੀ ਇੱਦਾਂ ਬਣਾਈ ਹੋਈ ਸਬਜ਼ੀ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ ਸਬਜ਼ੀ ਨੂੰ, ਬਿਨਾਂ ਦੁੱਧ ਤੋਂ ਥੋੜ੍ਹੀ ਜਿਹੀ ਮਲਾਈ ਪਾ ਕੇ ਦੇਖਿਓ, ਬਹੁਤ ਹੀ ਵਧੀਆ ਲੱਗਦੀ ਹੈ ਸਬਜ਼ੀ ਇੱਦਾਂ ਬਣਾਈ ਹੋਈ। ਲਓ ਜੀ, ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਸੀ। ਅੱਜ ਦੀ ਵੀਡੀਓ ਇੰਨੀ ਕੁ ਹੀ ਜੀ, ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਜ਼ਰੂਰ ਕਰਕੇ ਜਾਇਓ ਜੀ। ਲਾਸਟ ਵਿੱਚ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।